ਦੀਵਾਲੀ ਦੀ ਰਾਤ ਦੀਵੇ ਬਾਲੀ। ਪਿਆਰੇ।
ਚਰਨ ਕਮਲ ਕੀ
ਆਸ ਪਿਆਰੇ, ਨਸ ਗਏ ਵਿਚਾਰ ਬਸੈ ਵੈਰਾਗੀ।
ਆਗੀ।
ਹਰ ਸੁਤ ਸਹਿਜ ਆਨੰਦ।
ਨਾਨਕ ਕੀ ਅਰ
ਦੀਵਾ ਬਲੇ ਅੰਧੇਰਾ ਜਾਏ,
ਦੀਵਾ ਬਲੇ ਅੰਧ
ਦੀਵਾ ਬਲੇ ਅੰਧੇਰਾ ਜਾਏ, ਅੰਧੇਰਾ ਜਾਏ। ਜੈ ਗਿਆਨ ਪ੍ਰਗਾਸ ਅਗਿਆਨ ਮਿਟੰਤ।
ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ।
ਵੇਦ ਪਾਪ ਮਤ ਪਾਪ ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ, ਦੀਵਾ ਬਲੇ ਅੰਧੇਰਾ ਜਾਏ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ, ਤਾਂ ਸਰਧਾ ਪੂਰੀਐ। ਕਬਹੂ ਸਤਿਗੁਰ
ਪੂਰੀਐ।
ਦਿਆਲ ਤਾਂ
ਸਰਦਾ ਪੂਰੀਐ।
ਸਤਿਗੁਰ ਹੋਏ ਦਿਆਲ ਤਾਂ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ
ਜਾਣੀਐ, ਦੁਖ ਨਾ ਜਾਣੀਐ।
ਸਤਿਗੁਰ ਹੋਏ ਦਿਆਲ ਤਾਂ
ਸਰਦਾ ਪੂਰੀਐ ਤਾਂ ਸਰਦਾ
ਤਾਂ ਹਰ ਰੰਗ ਮਾਣੀਐ, ਤਾਂ ਹਰ ਰੰਗ ਮਾਣੀਐ।
ਸਰਦਾ ਪੂਰੀਐ।
ਸਰਦਾ
ਪੂਰੀਐ।
ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ, ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਿਆਲ ਤਾਂ ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਦ ਹੀ ਸੁਖ ਦੇਹਾ। ਪੂਰੀਐ। ਸਤਿਗੁਰ ਹੋਏ ਦਿਆਲ
ਪੂਰੀਐ।
ਸਤਿਗੁਰ ਹੋਏ ਦਿਆਲ ਤਾਂ ਤਾਂ ਸੱਚ ਸਮਾਈਐ। ਬੜਾ ਵਧੀਆ ਉਪਦੇਸ਼ ਦਿੱਤਾ ਵੀ ਤੁਸੀਂ ਰੱਬ ਦੇ ਜਿਹੜੇ ਭਗਤ ਬਣੋ, ਪਰਮਾਤਮਾ ਦੀ ਭਗਤੀ ਕਰੋ। ਜਦੋਂ ਤੁਸੀਂ ਜਪਿਆ, ਜੋ ਭਗਤ ਜੀ ਵੀ ਸਾਨੂੰ ਕਰਦੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੁ ਪ੍ਰਹਿਲਾਦ ਜਪਿਓ ਹਰ ਜੈਸੇ। ਜਿਨ੍ਹਾਂ ਨੇ ਪਿਆ ਉਹਨਾਂ ਨੂੰ ਸਾਧ ਸੰਗ ਜੋ ਰਾਜ ਭਾਗ ਪ੍ਰਾਪਤ ਹੁੰਦਾ ਤੇ ਉਹਨਾਂ ਨੂੰ ਜਿਹੜਾ ਹੈ ਸੱਚਖੰਡ ਵਿੱਚ ਵੀ ਸਤਿਗੁਰੂ ਮਹਾਰਾਜ ਜੀ ਕਹਿੰਦੇ ਥਾਂ ਮਿਲਦੀ ਹੈ, ਜਿਹੜੇ ਪ੍ਰਮਾਤਮਾ ਦਾ ਨਾਮ ਉਚਰਦੇ ਨੇ। ਆਓ ਸਤਿਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੂੰ ਬਚਨ ਕਰਦੇ ਨੇ, ਉਸ ਸ਼ਬਦ ਆਪਾਂ ਸਰਵਣ ਕਰਵਣ ਕਰਾਂਗੇ। ਰਸ ਪੀਵੋ ਪ੍ਰਭ ਪਿਆਰੀ,
ਅੰਮ੍ਰਿਤ ਰਸ ਪੀ,
ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਉਚਰੋ ਰਾਮ ਨਾਮ ਲਖ ਵਾਰੀ, ਉਚਰੋ ਰਾਮ ਨਾਮ ਲਖ ਵਾਰੀ, ਰਾਮ ਨਾਮ ਲਖ ਵਾਰੀ,
ਉਚਰੋ ਰਾਮ ਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਸ ਪੀਵੋ ਪ੍ਰਭ ਪਿਆਰੀ,
ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ।
ਅੰਮ੍ਰਿਤ ਰਸ ਪੀਵੋ ਰਾਮ ਲਖ ਵਾਰੀ। ਆਓ ਅੱਜ ਦੇ ਦਿਨ ਹਰਗੋਬਿੰਦ ਸਾਹਿਬ ਮਹਾਰਾਜ ਜੀ ਗਵਾਲੀਅਰ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਲੈ ਕੇ ਸਤਿਗੁਰੂ ਮਹਾਰਾਜ ਜੀ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ। ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ।